ਹਾਂਜੀ ਬਾਈ, ਕਈ ਬੰਦੇ ਕਹਿੰਦੇ ਆ ਬਾਈ ਜਿਹੜਾ charan likhari ਬਾਈ ਆ ਵੀ ਉਹਨੂੰ ਕਈ ਸਿੰਗਰ ਨਾ ਗਾਣੇ ਦਾ ਮੁੱਲ ਨਹੀਂ ਦਿੰਦੇ ਹਨਾ, ਪੈਸੇ ਨਹੀਂ ਦਿੰਦੇ। ਇਹ ਚੀਜ਼ ਬਾਰੇ ਬਾਈ ਇਹਨਾਂ ਨੇ ਕੀ ਦੱਸਿਆ ਤੇ ਨਾਲੇ ਆਪਣੇ ਗਾਣੇ ਦਾ ਰੇਟ ਦੱਸਿਆ, ਸੁਣੋ ਅੱਗੇ ਵੀਡੀਓ ਦੇ ਵਿੱਚ।
ਮੈਨੂੰ ਇੱਕ ਚੀਜ਼ ਬਹੁਤ ਬੁਰੀ ਲੱਗੀ ਕਿ ਜਿੱਦਾਂ ਤੁਸੀਂ ਇੱਕ ਲੇਖਕ ਹੋ, ਗਾਣੇ ਲਿਖਦੇ ਹੋ।
ਹਾਂਜੀ ਹਾਂਜੀ।
ਤੇ ਮੈਂ ਇਹ ਵੀ ਸੁਣਨ ਚ ਮੈਨੂੰ ਆਇਆ ਕਿ ਵੱਡੇ ਵੱਡੇ ਜਿਹੜੇ ਸਿੰਗਰ ਨੇ ਤੁਹਾਡੇ ਗਾਣੇ ਲੈ ਲੈਂਦੇ ਨੇ, ਉਹਦੇ ਪੈਸੇ ਨਹੀਂ ਦਿੰਦੇ। ਕੀ ਇਹ ਗੱਲ ਸੱਚ ਹੈ?
ਨਹੀਂ ਨਹੀਂ ਨਹੀਂ।
ਇਹ ਸੱਚ ਨਹੀਂ ਹੈ?
ਨਹੀਂ ਸੱਚ।
ਪੈਸੇ ਦਿੰਦੇ ਨੇ ਤੁਹਾਨੂੰ?
ਪੈਸੇ ਦਿੰਦੇ ਨੇ, ਪਰ ਜਿੰਨਾ ਮੇਰਾ ਰੇਟ ਹੁੰਦਾ ਉਸ ਹਿਸਾਬ ਨਾਲ।
ਕੀ ਰੇਟ ਹੈ ਤੁਹਾਡੇ ਇੱਕ ਗਾਣੇ ਦਾ?
ਜਦੋਂ ਸ਼ੁਰੂ ਹੋਇਆ ਉਦੋਂ ਤੇ ਉਨਾ ਕੀ ਰੇਟ, ਜਿੱਦਾਂ ਹਰ ਬੰਦਾ ਜਦੋਂ ਸ਼ੁਰੂ ਹੁੰਦਾ।
ਸਗਨ?
ਹਾਂਜੀ ਹਾਂਜੀ।
ਕਿੰਨਾ ਕੁ ਸਗਨ ਪੈ ਜਾਂਦਾ ਸੀ ਤੁਹਾਨੂੰ ਪਹਿਲਾਂ ਜਦੋਂ ਸ਼ੁਰੂ ਕੀਤਾ ਸੀ ਗਾਣਿਆਂ 'ਚ?
ਤੇ ਅੱਜ ਵੈਸੇ ਅੱਜ ਮੇਰਾ ਰੇਟ ਹੈਗਾ।
ਅੱਜ ਕੀ ਰੇਟ ਹੈ?
ਅੱਜ 1.5 ਲੱਖ ਰੁਪਈਆ ਗਾਣੇ ਦਾ।
ਇੱਕ ਗਾਣੇ ਦਾ? ਤੇ ਸਿੰਗਰ ਭਰਦੇ ਨੇ?
ਹਾਂਜੀ। ਹਾਂਜੀ ਹਾਂਜੀ। ਭਾਵੇਂ ਘੱਟ ਹੀ ਆ, ਪਰ ਭਰਨ ਵਾਲੇ ਭਰਦੇ ਨੇ।
1.5 ਲੱਖ ਰੁਪਏ ਘੱਟ ਲੱਗਦਾ ਤੁਹਾਨੂੰ?
ਨਹੀਂ ਨਹੀਂ, ਭਾਵੇਂ ਘੱਟ ਗੀਤ ਮਤਲਬ ਆਉਂਦੇ, ਗਾਇਕ ਆਉਂਦੇ ਨੇ, ਪਰ ਜਿਹੜੇ ਜਿਨ੍ਹਾਂ ਨੂੰ ਗਾਣੇ ਪਸੰਦ ਉਹ ਭਰਦੇ ਨੇ।
ਓਕੇ।